ਭਗਵੰਤ ਸਿੰਘ ਮਾਨ ਹੁਰੀ ਤਾਂ ਕਹਿੰਦੇ ਵੀ ਅਸੀਂ ਹਰੇਕ ਥਾਂ ਦੇ ਉੱਪਰ ਪਹੁੰਚੇ ਹਾਂ, ਹਰੇਕ ਬੰਦੇ ਦੀ ਹੈਲਪ ਕਰਦੇ ਹਾਂ, ਮੈਂ ਤਾਂ ਆਪਣਾ ਹੈਲੀਕਾਪਟਰ ਤੱਕ ਦੇ ਦਿੱਤਾ। ਲੋਕ ਕਹਿੰਦੇ ਵੀ ਮਦਦ ਨਹੀਂ ਕਰਨ ਆਏ।
ਦੇਖੋ, ਹੈਲੀਕਾਪਟਰ ਦੇ ਵਿੱਚ ਜਿਹੜਾ ਸੈੱਟ ਰਿਹਾ ਸੀ ਨਾ, ਉੱਪਰੋਂ ਮੇਰਾ ਖਿਆਲ 100 ਫੁੱਟ ਤੋਂ ਸੈੱਟ ਰਿਹਾ ਸੀ, ਥੱਲੇ ਕਿਸੇ ਤੱਕ ਨਹੀਂ ਪਹੁੰਚ ਰਿਹਾ ਸੀ। ਹੈਲੀਕਾਪਟਰ ਦੀ ਥੋੜ੍ਹਾ ਭਗਵੰਤ ਮਾਨ ਸਾਹਿਬ ਦਾ ਇਹ ਕੰਮ ਨਹੀਂਗਾ ਵੀ ਹੈਲੀਕਾਪਟਰ ਦੇ ਕੇ, ਉਹਨਾਂ ਦਾ ਕੰਮ ਇਹ ਆ ਵੀ ਗਾਂਹ ਦੇਣਾ ਕੀ ਆ ਸਰਕਾਰ ਨੂੰ, ਇਹ ਪਲਾਨ ਬਣਾਉਣ। ਉਹ ਆਪਣਾ ਮੰਤਰੀ ਮੰਡਲ ਜਿਹੜੇ ਇੱਥੇ ਪਿੰਡ 'ਚ ਐਮਐਲਏ ਤੁਰੇ ਫਿਰਦੇ ਨੇ, ਇਹਨੂੰ ਪਿੰਡਾਂ 'ਚ ਫਿਰਨ ਦੀ ਲੋੜ ਨਹੀਂ। ਇਹ ਪਿੰਡਾਂ ਵਿੱਚ ਪਟਵਾਰੀ ਆ, ਇਹਨਾਂ ਤੋਂ ਕਾਨਗੋ ਆ, ਡੀਸੀ ਆ, ਉਹਨਾਂ ਤੋਂ ਵੀ ਸਰਵੇ ਕਰਾਉਣ ਵੀ ਕਿੰਨਾ ਨੁਕਸਾਨ ਹੋਇਆ, ਉਹਦਾ ਦੇਣਾ ਕੀ, ਉਹ ਇਹਨਾਂ ਦਾ ਕੰਮ ਆ, ਨਾ ਕਿ ਪਿੰਡਾਂ ਦੇ ਵਿੱਚ ਇਹਨਾਂ ਨੇ ਪੈਕਟ ਵੰਡਣੇ। ਮਸਲਾ ਇਹ ਪਾਣੀ ਦੀ ਗੱਲ ਨਹੀਂ, ਜੇ ਕੁਦਰਤੀ ਮਾਰਿਆ ਇਹਨਾਂ ਨੂੰ ਇੰਨਾ ਦਾ ਮਤਲਬ ਅੰਦਾਜ਼ਾ ਹੁੰਦਾ ਵੀ ਪਾਣੀ ਦੇ ਕਦੋਂ ਪਹੁੰਚਣਾ ਇੱਥੇ।
ਬਿਲਕੁਲ।
ਪਿੰਡ ਵਾਲਿਆਂ ਨੂੰ ਸੋਚੇ ਤਾਂ ਕਰ ਹੀ ਸਕਦੇ ਵੀ ਇੰਨਾ ਪਾਣੀ ਦਾ ਬਹਾਵ ਆਉਣਾ, ਇੰਨਾ ਵਧਣਾ, ਪਰ ਕਿਸੇ ਨੇ ਨਹੀਂ ਪੁੱਛਿਆ ਜੀ। ਇਹ ਲੋਕੀ ਆਪਣੀ ਲੜਾਈ ਆਪ ਹੀ, ਪਿੱਛੇ ਵੀ ਆਪ ਹੀ ਲੜੀ ਆ। ਅਸੀਂ ਲੈਂਡ ਪੂਲਿੰਗ ਵੇਲੇ ਵੀ ਆਪ ਪਿੰਡ ਬਚਾਏ ਸੰਘਰਸ਼ ਕਰਕੇ, ਤੇ ਹੁਣ ਵੀ ਅਸੀਂ ਮਤਲਬ ਲੜਾਈ ਆਪ ਲੜ ਰਹੇ ਹਾਂ। ਸਾਨੂੰ ਕੋਈ ਗੱਲ ਨਹੀਂ, ਅਸੀਂ ਖੜੇ ਹਾਂ ਜੀ ਸਾਰਿਆਂ ਨਾਲ।
ਪੰਜਾਬ ਨਾਮ ਦੀ ਟੀ-ਸ਼ਰਟ ਪਾਈ ਹੈ, ਹਾਲਾਤ ਕੀ ਨੇ ਪੰਜਾਬ ਦੇ ਬਈ?
ਪੰਜਾਬ ਦੇ ਹਾਲਾਤ ਬਾਈ ਇਹ ਸਰਕਾਰਾਂ ਦੀ ਮਿਹਰਬਾਨੀ ਆ। ਇਹ ਤੁਹਾਨੂੰ ਵੀ ਪਤਾ ਆ, ਸਾਨੂੰ ਵੀ ਪਤਾ ਆ। ਇਹ ਹੜ੍ਹ ਆਏ ਨਹੀਂ ਲਿਆਂਦੇ ਗਏ, ਮੈਨ ਮੇਡ ਹੜ੍ਹ ਆਏ। ਤੁਹਾਨੂੰ ਪਤਾ ਹੈ ਜੇ ਐਡੇ ਡਿਪਾਰਟਮੈਂਟ ਬੈਠੇ ਆ, ਉਹਨਾਂ ਨੂੰ ਪਤਾ ਕਿ ਪਾਣੀ ਨੂੰ ਕਿੱਦਾਂ ਕੰਟਰੋਲ ਕਰਨਾ। ਤੁਸੀਂ ਉਸ ਹਿਸਾਬ ਨਾਲ ਹਰ ਇੱਕ ਸਟੇਟ ਨੂੰ ਪਾਣੀ ਦੇਈ ਚਲੋ ਵੀ ਤਾਂ ਜਿੰਨਾ ਤੁਹਾਨੂੰ ਲੱਗਦਾ ਵੀ ਕੰਟਰੋਲ ਆ। ਹੁਣ ਇਸ ਟਾਈਮ ਵੀ ਪੰਜਾਬ 'ਚ ਕਿਉਂ ਹੜ੍ਹ ਆਏ ਆ? ਰਾਜਸਥਾਨ ਵੀ ਬੈਠਾ ਆ, ਉਹ ਕਹਿੰਦੇ ਸਾਨੂੰ ਵੀ ਪਾਣੀ ਚਾਹੀਦਾ, ਹਰਿਆਣਾ ਵੀ ਪਾਣੀ ਮੰਗ ਰਿਹਾ। ਤੁਹਾਨੂੰ ਪਤਾ ਇਹ ਸਾਰਾ ਮਤਲਬ ਪੰਜਾਬ ਨੂੰ ਵੱਡੀਆਂ ਕੰਪਨੀਆਂ ਦੇ ਮਤਲਬ ਰਿਗਾਰਡਿੰਗ ਉਹਨਾਂ ਨੂੰ ਕੀਤਾ ਜਾ ਰਿਹਾ ਹੈ ਮੈਨੂਪਲੇਟ ਕਿ ਵੀ ਆਪਾਂ ਪੰਜਾਬ ਨੂੰ ਕਿਸ ਤਰ੍ਹਾਂ ਖਰਾਬ ਕਰੀਏ। ਪਹਿਲਾਂ ਇਹਨਾਂ ਨੇ ਐਮਐਸਪੀ ਦਾ ਮੁੱਦਾ ਚੱਕਿਆ, ਸੈਕੰਡਲੀ ਇਹਨਾਂ ਨੇ ਫਿਰ ਆਪਣੇ ਆਹ ਲੈਂਡ ਪੂਲਿੰਗ ਦਾ ਮੁੱਦਾ ਚੱਕਿਆ, ਹੁਣ ਉਹ ਖਤਮ ਆ। ਇਹਨਾਂ ਨੂੰ ਪਤਾ ਵੀ ਕਿਸੇ ਤਰ੍ਹਾਂ ਕਿ ਪੰਜਾਬ ਨੂੰ ਖਤਮ ਕਰੀਏ, ਕਿਉਂਕਿ ਇੱਥੇ ਕਾਰਪੋਰੇਟ ਕੰਪਨੀਜ਼ ਆ, ਉਹਨਾਂ ਦਾ ਇੱਥੇ ਕਬਜ਼ਾ ਕਰਨਾ ਚਾਹੁੰਦੀਆਂ ਕਿ ਅਸੀਂ ਆਪਣੇ ਬਿਜ਼ਨਸ। ਤੁਹਾਨੂੰ ਪਤਾ ਹੁਣ ਜਿਹੜੇ ਰੋਡ ਬਣਦੇ ਪਏ, ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਕਿ ਇਹ ਬਾਏ ਰੋਡ ਤੁਹਾਨੂੰ ਪਤਾ ਚਾਈਨਾ, ਰਸ਼ੀਆ, ਮਤਲਬ ਇੰਟਰਨੈਸ਼ਨਲ ਟ੍ਰੇਡ ਇਹਨਾਂ ਨਾਲ ਸ਼ੁਰੂ ਹੋਣਾ ਆ। ਤੇ ਇਸ ਕਰਕੇ ਵੀ ਇਹ ਇਦਾਂ ਆ ਕਿ ਵੱਡੀਆਂ ਵੱਡੀਆਂ ਇੰਡਸਟਰੀਆਂ, ਕੰਪਨੀਆਂ ਲਾ ਲਓ, ਉਹਨਾਂ ਦੀ ਨਿਗਾਹ ਪੰਜਾਬ ਦੀ ਜ਼ਮੀਨਾਂ ਤੇ ਆ ਕਿ ਇਹ ਕਬਜ਼ਾ ਕਰਨਾ ਚਾਹੁੰਦੇ ਆ।
ਕਹਿੰਦੇ ਵੀ ਸਰਕਾਰ ਤਾਂ ਕਹਿੰਦੇ ਕੰਮ ਗਰਾਊਂਡ ਰਿਪੋਰਟ ਤੇ ਕਰਦੀ ਪਈ ਹੈ।
ਸਰਕਾਰਾਂ ਨੇ ਕਿੱਥੇ ਆਉਣਾ ਜੀ? ਸਰਕਾਰਾਂ ਕੋਲ ਗੱਲਾਂ ਆ ਬਸ, ਚੁਟਕਲੇ ਆ ਬਸ, ਇਹਨਾਂ ਕੋਲ ਤਾਂ ਹੋਰ ਕੁਝ ਨਹੀਂ ਹੈਗਾ ਜੀ ਬਸ।
ਅੱਛਾ ਬਾਪੂ ਜੀ, ਕਹਿੰਦੇ ਸਰਕਾਰ ਗਰਾਊਂਡ ਰਿਪੋਰਟ ਕੰਮ ਕਰਦੀ ਹੈ, ਪਿੰਡ 'ਚ ਵੜੀ ਹੈ?
ਸਾਨੂੰ ਤਾਂ ਕੁਛ ਪਤਾ ਨਹੀਂ ਲੱਗਾ ਹਾਲੇ ਤੱਕ, ਅਸੀਂ ਪਿੰਡੇ ਹੀ ਰਹਿੰਦੇ ਭਰਾਵਾ।
ਭਗਵੰਤ ਮਾਨ ਕਹਿੰਦਾ ਵੀ ਥੱਲੇ ਬਹਿ ਕੇ ਫੁਲਕਾ ਛਕਦੇ ਹੋਏ ਨਜ਼ਰ ਆਏ, ਫੋਟੋਆਂ ਉਹਨਾਂ ਦੀ ਵਾਇਰਲ ਬੜੀ ਹੋਈ, ਆਏ ਕੋਈ?
ਸਾਨੂੰ ਨਹੀਂ ਕੋਈ ਦੱਸਦਾ ਇੱਥੇ। ਸਾਨੂੰ ਕੋਈ ਨਹੀਂ ਇੱਥੇ ਦੱਸਿਆ ਹਾਲੇ ਪਿੰਡ ਤੱਕ। ਕਈ 3-4 ਦਿਨ ਹੋ ਗਏ ਘੁੰਮਦੇ ਫਿਰਦੇ, ਪਿੰਡ 'ਚ ਹੀ ਰਹਿੰਦੇ ਆ। ਸਾਡੇ ਵੀ ਇੱਥੇ 16-17 ਖੇਤੇ ਤੇ ਡੁੱਬੇ ਪਏ ਆ।
ਪਾਣੀਆਂ ਦੇ ਵਿੱਚ ਤਾਂ ਤੁਰ ਰਹੇ ਹੋ ਤੁਸੀਂ ਤੇ ਕੋਈ ਨਾ ਪ੍ਰਸ਼ਾਸਨ ਦਾ ਆਇਆ ਨਾ ਸਰਕਾਰੀ ਨੁਮਾਇੰਦਾ ਆਇਆ ਕੋਈ?
ਆਉਂਦੇ ਹੋਣਗੇ ਕੋਈ ਨਾ ਕੋਈ, ਆਪਣਾ ਆਪਣਾ ਫੋਟੋ ਕਰਾ ਕੇ ਚੱਲ ਜਾਂਦਾ, ਕੋਈ ਸਾਨੂੰ ਨਹੀਂ ਕੋਈ ਮਿਲਿਆ।
ਪੰਜਾਬ ਦੇ ਵਿੱਚ ਇਸ ਵਕਤ ਹੜ੍ਹ ਆਏ ਹੋਏ ਨੇ, ਪੰਜਾਬ ਦੇ ਕਈ ਇਲਾਕੇ ਪਾਣੀਆਂ ਦੇ ਵਿੱਚ ਡੁੱਬੇ ਹੋਏ ਨੇ। ਲਗਾਤਾਰ ਕਈ ਚੀਜ਼ਾਂ ਇਸ ਵਕਤ ਚੱਲਦੀਆਂ ਪਈਆਂ ਨੇ। ਪੰਜਾਬ ਪਾਣੀ ਦੇ ਵਿੱਚ ਹੈ। ਲੋਕ NRI ਆ ਆ ਕੇ ਮਦਦ ਕਰ ਰਹੀਆਂ ਨੇ, ਸਰਕਾਰ ਕਿਸੇ ਵੀ ਭਾਅ ਦੇ ਉੱਪਰ ਜਿਹੜਾ ਹੈ ਉਹ ਮਦਦ ਕਰਨ ਨੂੰ ਤਿਆਰ ਨਹੀਂ ਹੈਗੀ। ਇਸ ਵਕਤ ਅਸੀਂ ਜਲੰਧਰ ਦੇ ਸੋਫੀ ਪਿੰਡ ਦੇ ਵਿੱਚ ਆ, ਜਿਸ ਜਗ੍ਹਾ ਦੇ ਉੱਪਰ ਹਾਲਾਤ ਜੋ ਹੋਏ ਪਏ ਨੇ ਉਹ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਤੁਸੀਂ ਆਪ ਸੋਚੋ ਕਿ ਬਈ ਪਿੰਡ ਦੀ ਵਹੀ, ਜਿਸ ਨੂੰ ਚਿੱਟੀ ਵਹੀ ਕਹਿੰਦੇ ਆ, ਜਿਸ ਦੇ ਵਿੱਚ 2 ਫੁੱਟ ਤੋਂ ਵੱਧ ਕਦੀ ਪਾਣੀ ਨਹੀਂ ਆਇਆ, ਤੇ ਉਸ ਵਹੀ ਦੇ ਵਿੱਚ ਅੱਜ ਇੰਨਾ ਕਿਊਸਿਕ ਪਾਣੀ ਆਇਆ ਕਿ ਤੁਸੀਂ ਆਪ ਹੈਰਾਨ ਹੋ ਜਾਓਗੇ। ਇਹ ਤੁਸੀਂ ਮੇਰੇ ਪਿੱਛੇ ਪਿੰਡ ਦੇਖੋ, ਇਹ ਗੁੱਜਰਾਂ ਦਾ ਇਲਾਕਾ ਹੈ, ਟੋਲਾ ਹੈ, ਜਿਸ ਜਗ੍ਹਾ ਦੇ ਉੱਪਰ ਗੁੱਜਰ ਰਹਿੰਦੇ ਆਪਣੇ ਡੰਗਰ ਲੈ ਕੇ, ਤੇ ਉਹ ਪੂਰਾ ਜਿਹੜਾ ਹੈਗਾ ਉਹ ਇਲਾਕਾ ਡੁੱਬ ਗਿਆ। ਉਸ ਤੋਂ ਇਲਾਵਾ ਇਹ 40-50 ਖੇਤ ਨੇ ਜਿਹੜੇ ਉਹ ਸਾਰੇ ਡੁੱਬ ਗਏ, ਜਿਨ੍ਹਾਂ ਦੇ ਉੱਪਰ ਜਿਹੜਾ ਹੈਗਾ ਇਹ ਉਹ ਪੱਕੀ ਫਸਲ ਸੀਗੀ। 5 ਤੋਂ 7 ਦਿਨ ਜਾਂ 20 ਦਿਨ ਵੱਧ ਤੋਂ ਵੱਧ ਉਦੋਂ ਇਹਨਾਂ ਨੇ ਜਿਹੜੀ ਉਹ ਫਸਲ ਕੱਟ ਲੈਣੀ ਸੀ, ਸਾਰੀ ਫਸਲ ਜਿਹੜੀ ਹੈ ਉਹ ਡੁੱਬ ਚੱਲੀ ਹੈ। ਕੁੱਕੜ ਪਿੰਡ ਦੇ ਵਿੱਚ ਪਾਣੀ ਪੂਰਾ ਪਹੁੰਚ ਰਿਹਾ ਹੈ ਤੇ ਉਸ ਤੋਂ ਬਾਅਦ ਹਾਲਾਤ ਕੀ ਕੁਝ ਨੇ, ਬਾਈ ਹੁਰੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਕੇ ਜ਼ਰੂਰ ਜਾਣਾਂਗੇ। ਕੀ ਹਾਲਾਤ ਨੇ ਜੀ ਪਿੰਡ ਦੇ ਵਿੱਚ ਇਸ ਵਕਤ, ਕਿਉਂਕਿ ਪਾਣੀ ਤਾਂ ਬੜਾ ਆਇਆ ਪਿਆ ਹੋਇਆ ਹੈ, ਤੇ ਇਹ ਪਾਣੀ ਆ ਕਿੱਧਰੋਂ ਰਿਹਾ ਉਹ ਵੀ ਦੱਸਿਓ।
ਇਹ ਪਾਣੀ ਪਹਿਲਾਂ ਤਾਂ ਜੀ ਚੜ੍ਹਦੀ ਕਲਾ ਜੀ, ਕੋਈ ਗੱਲ ਨਹੀਂ, ਮਾਰਾਂ ਪਹਿਲੋਂ ਵੀ ਪੈਂਦੀਆਂ ਰਹੀਆਂ, ਹੁਣ ਵੀ ਪੈਣੀਆਂ, ਕੋਈ ਚੱਕਰ ਨਹੀਂ, ਗਾਂਹ ਵੀ ਅਸੀਂ ਤਿਆਰੀ ਆ। ਪਾਣੀ ਜੀ ਪਿੱਛੋਂ ਹੁਸ਼ਿਆਰਪੁਰ, ਨਵਾਂ ਸ਼ਹਿਰ ਤੇ ਉੱਪਰੋਂ ਪਹਾੜ ਤੋਂ ਪਾਣੀ ਆ ਰਿਹਾ ਜੀ, ਤੇ ਮਤਲਬ ਇਹ ਨਾ ਹਜ਼ਾਰਾਂ ਏਕੜ ਤਬਾਹ ਹੋ ਚੁੱਕਾ। ਹੁਣ ਅਸੀਂ ਕਹਿ ਸਕਦੇ ਵੀ ਕਿਉਂਕਿ ਇਹ ਪਾਣੀ ਜੇ ਚੜਿਆ ਤੇ ਇੱਕਦਮ ਨਹੀਂ ਉਤਰਨਾ, ਤੇ ਇਹਦਾ ਬਹੁਤ ਵੱਡਾ ਨੁਕਸਾਨ ਆ ਜ਼ਿਮੀਦਾਰ ਭਾਈਚਾਰੇ ਨੂੰ ਵੀ, ਕਿਉਂਕਿ ਪਿੰਡਾਂ ਦੇ ਵਿੱਚ ਵੀ ਹੁਣ ਘਰ ਛੱਤਾਂ ਡਿੱਗ ਰਹੀਆਂ, ਲੋਕਾਂ ਦੇ ਘਰ ਘਰ ਚੋਣ ਡਏ ਜਿੱਥੇ ਵੀ ਲੈਂਟਰ ਪਏ ਆ, ਪਰ ਸਾਰ ਕੌਣ ਲੈਣ ਆ ਰਿਹਾ? ਕੋਈ ਨਹੀਂ ਆ ਰਿਹਾ। ਕਿਉਂਕਿ ਜੇ ਸਾਡੇ ਤੇ ਅੱਜ ਪਈ ਆ ਨਾ ਭੀੜ, ਅਸੀਂ ਆਪ ਹੀ ਲੜ ਰਹੇ ਆ। ਕੋਈ ਗੱਲ ਨਹੀਂ, ਗੁਰੂ ਮਹਾਰਾਜ ਦੀ, ਕਿਉਂਕਿ ਸਾਡਾ ਭਾਈਚਾਰਾ ਦੇਖੋ, ਸਾਡੇ ਸਾਰੇ ਵੀਰ ਜਿਹੜੇ ਕੰਮਾਂ ਕਰਦੇ ਉਹ ਛੁੱਟੀਆਂ ਕਰਕੇ ਬੈਠੇ ਆ ਇੱਕ ਦੂਜੇ ਦੀ ਹੈਲਪ ਕਰਨ ਲਈ। ਅਸੀਂ ਖੂਹਾਂ ਤੋਂ ਵੀ ਜਿਹੜੇ ਬੰਦੇ ਸਾਡੇ ਬੈਠੇ ਉਹਨਾਂ ਨੂੰ ਵੀ ਲੈ ਆਂਦਾ। ਹਾਲਾਂਕਿ ਜਿਹੜਾ ਇਹ ਫਰਜ਼ ਕਿਹਨਾਂ ਦਾ ਬਣਦਾ? ਪ੍ਰਸ਼ਾਸਨ ਦਾ, ਜਿਨ੍ਹਾਂ ਨੂੰ ਆਪਾਂ ਚੁਣਦੇ ਉਹਨਾਂ ਦਾ ਫਰਜ਼ ਬਣਦਾ ਨਾ, ਪਰ ਇੱਥੇ ਕੋਈ ਨਹੀਂ ਬੋੜਿਆ ਜੀ। ਹਾਂਜੀ।
ਅੱਛਾ, ਤੁਸੀਂ ਕਹਿ ਰਹੇ ਹੋ ਪ੍ਰਸ਼ਾਸਨ ਨਹੀਂ ਆਇਆ, ਭਗਵੰਤ ਸਿੰਘ ਮਾਨ ਹੁਰੀ ਤਾਂ ਕਹਿੰਦੇ ਵੀ ਅਸੀਂ ਹਰੇਕ ਥਾਂ ਦੇ ਉੱਪਰ ਪਹੁੰਚੇ ਹਾਂ, ਹਰੇਕ ਬੰਦੇ ਦੀ ਹੈਲਪ ਕਰਦੇ ਹਾਂ, ਮੈਂ ਤਾਂ ਆਪਣਾ ਹੈਲੀਕਾਪਟਰ ਤੱਕ ਦੇ ਦਿੱਤਾ, ਲੋਕ ਕਹਿੰਦੇ ਵੀ ਮਦਦ ਨਹੀਂ ਕਰਨ ਆਏ।
ਦੇਖੋ, ਹੈਲੀਕਾਪਟਰ ਦੇ ਵਿੱਚ ਜਿਹੜਾ ਸੈੱਟ ਰਿਹਾ ਸੀ ਨਾ, ਉੱਪਰੋਂ ਮੇਰਾ ਖਿਆਲ 100 ਫੁੱਟ ਤੋਂ ਸੈੱਟ ਰਿਹਾ ਸੀ, ਥੱਲੇ ਕਿਸੇ ਤੱਕ ਨਹੀਂ ਪਹੁੰਚ ਰਿਹਾ ਸੀ। ਹੈਲੀਕਾਪਟਰ ਦੀ ਥੋੜ੍ਹਾ, ਭਗਵੰਤ ਮਾਨ ਸਾਹਿਬ ਦਾ ਇਹ ਕੰਮ ਨਹੀਂਗਾ ਵੀ ਹੈਲੀਕਾਪਟਰ ਦੇ ਕੇ, ਉਹਨਾਂ ਦਾ ਕੰਮ ਆ ਵੀ ਗਾਂਹ ਦੇਣਾ ਕੀ ਆ ਸਰਕਾਰ ਨੂੰ, ਇਹ ਪਲਾਨ ਬਣਾਉਣ। ਉਹ ਆਪਣਾ ਮੰਤਰੀ ਮੰਡਲ ਜਿਹੜੇ ਇੱਥੇ ਪਿੰਡ 'ਚ MLA ਤੁਰੇ ਫਿਰਦੇ ਨਾ, ਇਹਨੂੰ ਪਿੰਡਾਂ 'ਚ ਫਿਰਨ ਦੀ ਲੋੜ ਨਹੀਂ। ਇਹ ਪਿੰਡਾਂ ਵਿੱਚ ਪਟਵਾਰੀ ਆ, ਇਹਨਾਂ ਤੋਂ ਕਾਨਗੋ ਆ, DC ਆ, ਉਹਨਾਂ ਤੋਂ ਵੀ ਸਰਵੇ ਕਰਾਉਣ ਵੀ ਕਿੰਨਾ ਨੁਕਸਾਨ ਹੋਇਆ, ਉਹਦਾ ਦੇਣਾ ਕੀ, ਉਹ ਇਹਨਾਂ ਦਾ ਕੰਮ ਆ, ਨਾ ਕਿ ਪਿੰਡਾਂ ਦੇ ਵਿੱਚ ਇਹਨਾਂ ਨੇ ਪੈਕਟ ਵੰਡਣੇ।
ਉਹਨਾਂ ਨੇ ਮੇਰੇ ਖਿਆਲ ਨਾਲ ਇੱਕ ਮੁਹਿੰਮ ਵੀ ਚਲਾਤੀ ਵੀ ਪੰਜਾਬ ਦੇ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਹੁਣ ਲੋੜ ਹੈਗੀ ਹੈ, ਤੁਸੀਂ ਉਹ CM fund ਦੇ ਵਿੱਚ ਪੈਸੇ ਦਾਨ ਕਰੋ, ਇਹ ਵਾਲੀ ਚੀਜ਼ ਵੀ ਚਲਾ ਦਿੱਤੀ।
ਦੇਖੋ ਜੀ, ਹੁਣ ਮੇਰਾ ਖਿਆਲ ਰਹਿੰਦ ਖੂੰਹਦ ਜਿਹੜੀ ਹੈਗੀ ਆ, ਪਹਿਲਾਂ ਤਾਂ ਲੁੱਟਿਆ ਪੰਜਾਬ ਨੂੰ ਬਣਾ ਕੇ ਇਹਨਾਂ ਨੇ। ਤੁਸੀਂ ਦੇਖ ਸਕਦੇ ਨਾ, ਜਦੋਂ ਇਹ ਸੀਗੇ ਕੋਈ ਸਕੂਟਰ ਮਕੈਨਿਕ ਸੀ, ਕੋਈ ਫੋਟੋਗ੍ਰਾਫਰ ਸੀ, ਤੇ ਅੱਜ ਦੇਖੋ ਇਹਨਾਂ ਦੇ ਦਿਮਾਗ ਕਿੰਨੇ ਉੱਚੇ ਹੋ ਚੁੱਕੇ ਆ। ਜੇ ਅਸੀਂ ਨਾ ਕੋਈ ਲਾਈਵ ਪਾਉਂਦੇ, ਕੁਛ ਪਾਉਂਦੇ ਆ, ਤੇ ਸਾਨੂੰ ਜਾਣੇ ਪੂਰਾ ਦਬਾ ਰਹੇ ਆ, ਪਰ ਇਹ ਪੰਜਾਬ ਆ, ਨਾ ਅੱਗੇ ਦੱਬਿਆ ਨਾ ਗਾਂਹ ਦੱਬਣਾ। ਠੀਕ ਹੈ, ਅੱਜ ਤੁਹਾਡੇ ਤੋਂ ਸਾਰਾ ਕੁਝ ਆ, ਪ੍ਰਸ਼ਾਸਨ ਆ, ਪਰ ਐ ਨਹੀਂ ਹੈਗਾ ਅਸੀਂ ਇਹ ਮਾਰਾਂ ਝੱਲੀਆਂ ਆ, ਸਾਡੇ ਲਈ ਕੋਈ ਨਵੀਂ ਚੀਜ਼ ਨਹੀਂ। ਸਾਡਾ ਪਿਛਲਾ ਇਤਿਹਾਸ ਦੇਖੋ ਕਿੰਨਾ, ਜੰਗਲਾਂ ਦੇ ਵਿੱਚ ਰਹਿ ਰਹਿ ਟਾਈਮ ਕੱਟਿਆ। ਮਤਲਬ ਮਾਛੀਵਾੜੇ ਦੇ ਗੁਰੂ ਮਹਾਰਾਜ ਜਦੋਂ ਸਾਹਿਬਜ਼ਾਦੇ ਸ਼ਹੀਦ ਹੋਏ, ਉਹਨਾਂ ਨੇ ਕੋਈ ਸੋਗ ਨਹੀਂ ਮਨਾਇਆ, ਉਹਨਾਂ ਨੇ ਅੱਗੇ ਨੂੰ ਗਾਂਹ ਨੂੰ ਤੁਰ ਗਏ ਨਾ। ਅਸੀਂ ਵੀ ਇਦਾਂ ਹੀ ਆ, ਜੇ ਅੱਜ ਸਾਡਾ ਨੁਕਸਾਨ ਹੋਇਆ, ਅਸੀਂ ਪਿੱਛਾ ਮੁੜ ਕੇ ਨਹੀਂ ਦੇਖਣਾ, ਅਸੀਂ ਗਾਂਹ ਨੂੰ ਜਾਵਾਂਗੇ। ਜੇ ਸਾਡੇ ਕੋਲ ਦਾਬਾ ਬਣਾਉਣ ਦੀ ਕੋਸ਼ਿਸ਼ ਕਰੂਗਾ, ਅਸੀਂ ਡਰਨ ਵਾਲੇ ਨਹੀਂ। ਅਸੀਂ ਕੋਈ ਐ ਨਹੀਂ ਹੈਗਾ ਵੀ ਅਸੀਂ ਐਂ ਤੁਰੇ ਫਿਰਦੇ ਆ। ਜਿੰਨਾ ਚਿਰ ਜ਼ਿੰਦਗੀ ਆ, ਚੜ੍ਹਦੀ ਕਲਾ ਨਾਲ ਰਹੇ ਆ, ਰਹਿਣਾ ਵੀ ਆ, ਕਿਉਂਕਿ ਸਾਡੇ ਖੂਨ ਦੇ ਵਿੱਚ ਆ ਇਹ। ਤੇ ਜੇ ਸਾਨੂੰ ਅੱਜ ਦਿੱਲੀੋਂ ਆ ਕੇ ਕਹਿਣਗੇ ਨਾ ਵੀ ਅਸੀਂ ਡਰ ਜਾਂਗੇ, ਅਸੀਂ ਡਰਨ ਵਾਲੇ ਨਹੀਂਗੇ। ਹਾਂਜੀ।
ਅੱਛਾ ਬਈ, ਇੰਨਾ ਨੁਕਸਾਨ ਹੋਇਆ ਆ, ਪਿੰਡ ਦੇ ਪਿੰਡ ਤੁਹਾਡੇ ਰੁਲਣ ਡੇ ਆ ਪਾਣੀ ਦੇ ਵਿੱਚ, ਖੇਤ ਤੁਹਾਡੇ ਵਹਿ ਗਏ ਸਾਰੇ, 8-8 9-9 ਫੁੱਟ ਪਾਣੀ ਵਿੱਚ ਚੜ ਗਿਆ ਹੈਗਾ ਹੈ। ਬਈ ਕੋਈ ਸਰਕਾਰੀ ਮੁਲਾਜ਼ਮ ਆਇਆ, ਡੀਸੀ ਆਇਆ, ਮੰਤਰੀ ਆਇਆ ਕੋਈ ਹੁਣ ਤੱਕ?
ਹਾਂਜੀ, ਆਏ, ਫੋਟੋਆਂ ਖਿਚਾ ਕੇ ਗਏ ਜੀ। ਫੋਟੋਆਂ ਫੇਸਬੁੱਕ ਤੇ ਪਾ ਲੈਂਦੇ ਆ, ਅਖਬਾਰ 'ਚ ਦੇ ਦਿੰਦੇ ਆ। ਪਿੰਡ ਦੇ ਵਿੱਚ ਡੀਸੀ ਨੇ, ਐਸਡੀਐਮ ਸਾਹਿਬ ਆਏ ਸੀਗੇ।
ਡੀਸੀ ਆਇਆ, ਕੌਣ ਆਇਆ?
ਉਹ ਐਸਡੀਐਮ ਸਾਹਿਬ ਵਿਚਾਰੇ ਜਦ ਹੁਣ ਜਦ ਸਰਕਾਰ ਦੇ ਕੋਲੇ ਕੁਝ ਨਹੀਂ ਤਾਂ ਇਹ ਕੀ ਦੇਣਗੇ? ਉਹਦਾ ਇੱਕ ਮਤਲਬ ਉਹਨਾਂ ਦੀ ਜੌਬ ਆ ਨਾ। ਪਰ ਗੱਲ ਜੇ ਸਰਕਾਰ ਤੋਂ ਕੁਝ ਹੋਊਗਾ ਤਾਂ ਹੀ ਉਹ ਦੇਣਗੇ। ਉਹ ਤਾਂ ਆਪ ਕਹਿੰਦੇ ਆ, ਅਸੀਂ ਜੇ ਪਿੱਛੇ ਜਿਹੇ ਦਫ਼ਤਰ 'ਚ ਗਏ, ਉਹ ਵੀ ਕੁਝ ਮਿਲੂਗਾ, ਕੋਈ ਗਰਦਾਵਰੀਆਂ ਕਰਾਉਣੀਆਂ, ਉਹ ਕਹਿੰਦੇ ਸਰਕਾਰ ਦੇ ਕੋਲੇ ਕੁਝ ਨਹੀਂਗਾ, ਦੇਣਾ ਕੀ ਆ। ਮਤਲਬ 2-4 ਹਜ਼ਾਰ ਰੁਪਇਆ ਦੇ ਕੇ ਮਲਮ ਲਾਉਣ ਵਾਲੇ ਇਹ ਕਿਸੇ ਨੂੰ ਨਹੀਂ। ਇੰਨਾ ਤਾਂ ਅਸੀਂ ਮੇਰਾ ਖਿਆਲ ਕੁੱਕੜ ਪਿੰਡ ਨੇ 3 ਤੋਂ 4 ਕਰੋੜ ਰੁਪਏ ਦਾ ਨੁਕਸਾਨ ਹੋ ਚੁੱਕਾ, ਇਹ ਸਰਕਾਰ ਭਰ ਸਕਦੀ ਆ? ਇਹ ਤਾਂ ਪਿਛਲਾ ਜੋ ਗਿਆ ਇਹਨਾਂ ਨੇ ਦਿੱਤਾ, ਝੂਠੇ ਲਾਰੇ ਲਾ ਲਾ ਕੇ ਪੰਜਾਬੀਆਂ ਤੋਂ ਵੋਟਾਂ ਲਈਆਂ, ਪਰ ਰਹਿ ਗਿਆ ਇੱਕ ਸਾਲ। ਇਹਨਾਂ ਨੂੰ ਪਿੰਡਾਂ ਦੇ ਵਿੱਚ ਲੋਕਾਂ ਨੇ ਵੜਨਾ ਬੰਦ, ਹੁਣ ਹੀ ਵੜਨਾ ਬੰਦ ਕੀਤਾ। ਆਉਣ ਵਾਲੇ ਸਮੇਂ 'ਚ ਪਿੰਡਾਂ 'ਚ ਨਹੀਂ ਲੱਭਣਗੇ, ਲੋਕਾਂ ਨੇ ਨਾਕੇ ਲਾ ਲੈਣੇ ਆ। ਅੱਜ ਸਾਡੇ ਭਾਈਚਾਰੇ ਨੂੰ ਖਰਾਬ ਕਰ ਰਹੇ ਆ, ਸਾਡੇ ਕੁਝ ਲੋਕ ਗੁੰਮਰਾਹ ਹੋਏ ਆ, ਉਹ ਇਹਨਾਂ ਨਾਲ ਖੜ ਰਹੇ ਆ। ਪਰ ਆਪਣਾ ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਆਪਣਾ ਭਾਈਚਾਰਾ, ਇਹ ਆਹ ਭਾਈਚਾਰੇ ਨੇ ਕਾਇਮ ਹੋਣਾ। ਇਹਨਾਂ ਨੇ ਸਾਰਾ ਕੁਝ ਲੁੱਟ ਲੁੱਟ ਕੇ ਇਹਨਾਂ ਨੇ ਚੱਲ ਜਾਣਾ ਦਿੱਲੀ, ਕਿਸੇ ਨੇ ਕੁਛ ਰਹਿਣਾ ਅਸੀਂ ਤੇ ਨਾ। ਭਾਈਚਾਰਾ ਨਾ ਖਰਾਬ ਕਰੋ, ਨੁਕਸਾਨ ਆਪਣਾ ਹੋ ਰਿਹਾ, ਨਾ ਕਿ ਦਿੱਲੀ ਵਾਲਿਆਂ ਦਾ।
ਨੁਕਸਾਨ ਕਿੰਨਾ ਹੋ ਰਿਹਾ? ਇਹ ਪਿੰਡ ਜਿਹੜਾ ਪਾਣੀ ਆਇਆ ਹੈ, ਇਹ ਕਿੰਨਾ ਕੁ ਮਾਰ ਕਰ ਰਿਹਾ ਇਸ ਵਕਤ ਇਲਾਕੇ?
ਮਾਰ ਤੁਸੀਂ ਦੇਖ ਹੀ ਸਕਦੇ ਹੋ ਜੀ, ਜਦ ਫਸਲਾਂ ਹੀ ਡੁੱਬ ਗਈਆਂ। ਪਿੰਡ ਕਹਿੰਦਾ ਫਸਲਾਂ ਸਿਰ ਤੇ, ਜ਼ਮੀਨਾਂ ਸਿਰ ਤੇ ਆ, ਪਿੰਡਾਂ ਦੀ ਹੋਂਦ ਪਿੰਡਾਂ ਇਹਨਾਂ ਫਸਲਾਂ ਸਿਰ ਤੇ ਆ। ਜੇ ਫਸਲਾਂ ਨਹੀਂ ਰਹੀਆਂ ਤੇ ਫਿਰ ਕੀ ਹਾਲਾਤ ਹੋਣਗੇ? ਪਰ ਫੇਰ ਵੀ ਤੁਸੀਂ ਦੇਖ ਸਕਦੇ ਆ ਵੀ ਚੜ੍ਹਦੀ ਕਲਾ ਆ। ਕੋਈ ਅਸੀਂ ਮਤਲਬ ਤੁਹਾਨੂੰ ਕੋਈ ਅਸੀਂ ਕੋਈ ਪਿੱਟ ਸਿਆਪਾ ਥੋੜ੍ਹਾ ਪਾਇਆ, ਅਸੀਂ ਤਾਂ ਲੋਕਾਂ ਨੂੰ ਸੇਵਾ ਕਰ ਰਹੇ ਹਾਂ। ਸਾਡਿਆਂ ਸਾਰੇ ਜਿੰਨੇ ਬੰਦੇ ਆ ਨਾ, ਕਿਸੇ ਦਾ 10, 20, 50 ਲੱਖ ਦਾ ਨੁਕਸਾਨ ਹੋ ਗਿਆ, ਪਰ ਅਸੀਂ ਦੇਖੋ ਤੁਸੀਂ ਆਏ ਆ, ਤੁਹਾਨੂੰ ਕੋਈ ਲੱਗਾ ਵੀ ਸਾਡੇ ਦੇ ਵਿੱਚ ਕੋਈ ਡਾਊਨਫਾਲ ਆ? ਚੜ੍ਹਦੀ ਕਲਾ ਨਾ ਬਸ, ਕਿਉਂਕਿ ਸਾਡੇ ਗੁਰੂ ਸਾਹਿਬ ਨੇ ਕਿਹਾ ਵੀ ਸਦਾ ਹੀ ਭਾਣੇ 'ਚ ਰਹਿਣਾ, ਔਕੜਾਂ ਆਉਂਦੀਆਂ ਰਹਿਣੀਆਂ, ਜੇ ਦਿਨ ਆ ਕਹਿੰਦੇ ਰਾਤ ਵੀ ਆਊਗੀ। ਮਤਲਬ ਸਮਾਂ ਬਦਲੂਗਾ, ਘਬਰਾਉਣ ਦੀ ਲੋੜ ਨਹੀਂ। ਜੇ ਸਾਡੇ ਪਿੰਡਾਂ ਵਿੱਚ ਕੋਈ ਵਿਚਾਰੇ ਨਹੀਂ ਆਪਣਾ ਕੋਈ ਨਾ ਛੱਤਾਂ ਡਿੱਗਦੀਆਂ, ਅਸੀਂ ਨਾਲ ਖੜੇ ਆ ਉਹਨਾਂ ਦੇ। ਪਹਿਲੋਂ ਫਸਲਾਂ ਦਾ ਅਸੀਂ ਬਾਅਦ 'ਚ ਦੇਖਾਂਗੇ, ਪਿੰਡਾਂ ਦੇ ਵਿੱਚ ਜੋ ਵੀ ਉਹਨਾਂ ਨੂੰ ਲੋੜ ਹੋਊਗੀ ਅਸੀਂ ਮੁਹੱਈਆ ਕਰਾਵਾਂਗੇ। ਪਰ ਜੋ ਆ ਕਰ ਰਹੇ, ਤਰਪਾਲਾਂ ਵੰਡ ਦਿੱਤੀਆਂ ਜਾਂ ਕੁਛ ਕਰ ਦਿੱਤਾ, ਅਸੀਂ ਇੰਨੇ ਨਹੀਂ ਗਿਰੇ ਵੀ ਤਰਪਾਲਾਂ ਵੀ ਨਾ ਲੈ ਸਕੀਏ। ਇਹ ਮਤਲਬ ਇਹਨਾਂ ਦਾ ਮਸਲਾ ਇਹ ਵੀ ਪਿੰਡਾਂ ਦਾ ਭਾਈਚਾਰਾ ਖਰਾਬ ਕਰਨਾ। ਪਿੰਡਾਂ ਵਾਲਿਆਂ ਨੂੰ ਬੇਨਤੀ ਆ ਵੀ ਇਹਨਾਂ ਨੂੰ ਮੂੰਹ ਨਾ ਲਾਓ ਹੁਣ। ਤੁਹਾਨੂੰ ਪਤਾ ਲੱਗ ਹੀ ਜਾਣਾ ਜਿਹੜੇ ਇਹਨਾਂ ਦੇ ਨਾਲ ਤੌਰ ਤੇ, ਫਿਰ ਨੁਕਸਾਨ ਤਾਂ ਉਹਨਾਂ ਦਾ ਵੀ ਆ, ਪਰ ਪਤਾ ਨਹੀਂ ਮੇਰਾ ਖਿਆਲ ਫੋਕੀਆਂ ਚੌਧਰਾਂ 'ਚ ਕਿਉਂ ਪਏ ਹੋ, ਮੈਨੂੰ ਨਹੀਂ ਸਮਝ ਤੋਂ ਬਾਹਰ ਦੀ ਗੱਲ ਹੈ ਜੀ।
ਅੱਛਾ, ਇਹ ਕਿੰਨੀ ਕੁ ਦੂਰ ਹੈ ਇਹ ਪਿੰਡ ਤੋਂ ਬਈ ਜਿਹੜਾ ਪਾਣੀ ਇੰਨਾ ਮਾਰ ਕਰਦਾ ਪਿਆ ਹੈਗਾ?
ਇਹ 2.5-3 ਕਿਲੋਮੀਟਰ ਦਾ ਪਾਇਆ ਕਿ ਹਰਦੋ ਫਰਾਲਾ ਪਿੰਡ ਹੈ ਜੀ, ਮੇਰਾ ਖਿਆਲ 2.5 ਕਿਲੋਮੀਟਰ ਆ, 2.5 ਕਿਲੋਮੀਟਰ ਚੌੜੀ ਤੇ 100 ਕਿਲੋਮੀਟਰ ਇਹ ਬੇਈ ਦਾ ਏਰੀਆ ਦੱਸ ਚੁੱਕਾ। ਇਹਨੇ ਮਾਰ ਪਿੱਛੇ ਪਤਾ ਨਹੀਂ ਕਿੰਨੀ ਕਰ ਚੁੱਕੀ, ਮੰਨ ਲਓ ਹਜ਼ਾਰਾਂ ਏਕੜ ਕਹਿ ਲੱਖਾਂ ਏਕੜ ਵਾਲੀ ਗੱਲ ਹੋ ਜਾਣੀ ਆ। ਜੇ 800-900 ਕਿੱਲਾ ਸਾਡਾ ਮਰਿਆ ਤੇ ਕਿੰਨੇ ਪਿੰਡ ਆ ਚਹੇੜੂ ਤੋਂ ਲੈ ਕੇ ਜਮਸ਼ੇਰ ਤੱਕ।
ਤੇ ਮਾਰ ਮਤਲਬ ਬਹੁਤ ਵੱਡੀ ਮਾਰ ਆ ਜੀ, ਬਹੁਤ ਵੱਡੀ।
ਇੱਕ ਹੀ ਤੁਸੀਂ ਇਹ ਤਸਵੀਰ ਬਾਈ ਦੇ ਪੈਰਾਂ ਦੇ ਉੱਪਰ ਦਿਖਾਓ। ਇਹ ਤੁਸੀਂ ਰਫ਼ਤਾਰ ਦੇਖੋ ਵੀ ਪਾਣੀ ਦੀ ਕਿੰਨੀ ਹੈ, ਤਾਂ ਇਹ ਪਾਣੀ ਘੁੰਮ ਕੇ ਆ ਰਿਹਾ। ਹਾਲਾਂਕਿ ਵਹੀ ਤੁਹਾਨੂੰ ਜੇ ਮੈਂ ਜ਼ਰੂਰ ਕਹੂੰਗਾ, ਇਹ ਤੁਸੀਂ ਘਰ ਦੇਖ ਰਹੇ ਹੋਵੋਗੇ, ਘਰ ਦੇ ਪਿੱਛੋਂ ਜਿਹੜਾ ਹੈ ਉਹ ਵਹੀ ਚੱਲਦੀ ਹੈ ਤੇ ਵਹੀ ਦੇ ਵਿੱਚ ਪਹਿਲਾਂ ਕਹਿੰਦੇ 2-2 ਫੁੱਟ ਪਾਣੀ ਹੁੰਦਾ ਸੀ ਵਹੀ ਤੇ।
ਹਾਂਜੀ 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 ਹਾਂਜੀ।
ਇਹ ਇੰਨਾ ਪਾਣੀ ਕਿਵੇਂ ਵੱਧ ਗਿਆ?
ਪਾਣੀ ਹੁਣ ਪਤਾ ਨਹੀਂ ਦੇਖੋ ਜੀ ਕਿੱਥੋਂ ਪਾਣੀ, ਸਰਕਾਰਾਂ ਡੈਮ ਬਣੇ ਹੋਆ ਜੀ ਸਾਰੇ ਜੀ, ਡੈਮ ਨਾ ਕੋਈ ਮਸਲਾ ਇਹ ਪਾਣੀ ਦੀ ਗੱਲ ਨਹੀਂ, ਜੇ ਕੁਦਰਤੀ ਮਾਰਿਆ ਇਹਨਾਂ ਨੂੰ ਇੰਨਾ ਦਾ ਮਤਲਬ ਅੰਦਾਜ਼ਾ ਹੁੰਦਾ ਵੀ ਪਾਣੀ ਦੇ ਕਦੋਂ ਪਹੁੰਚਣਾ ਇੱਥੇ।
ਬਿਲਕੁਲ।
ਪਿੰਡ ਵਾਲਿਆਂ ਨੂੰ ਸੋਚੀ ਤਾਂ ਕਰ ਹੀ ਸਕਦੇ ਵੀ ਇੰਨਾ ਪਾਣੀ ਦਾ ਬਹਾਵ ਆਉਣਾ, ਇੰਨਾ ਵਧਣਾ, ਪਰ ਕਿਸੇ ਨੇ ਨਹੀਂ ਪੁੱਛਿਆ ਜੀ। ਇਹ ਲੋਕੀ ਆਪਣੀ ਲੜਾਈ ਆਪ ਹੀ, ਪਿੱਛੇ ਵੀ ਆਪ ਹੀ ਲੜੀ ਆ, ਅਸੀਂ ਲੈਂਡ ਪੂਲਿੰਗ ਵੇਲੇ ਵੀ ਆਪ ਪਿੰਡ ਬਚਾਏ ਸੰਘਰਸ਼ ਕਰਕੇ, ਤੇ ਹੁਣ ਵੀ ਅਸੀਂ ਮਤਲਬ ਲੜਾਈ ਆਪ ਲੜ ਰਹੇ ਹਾਂ, ਸਾਨੂੰ ਕੋਈ ਗੱਲ ਨਹੀਂ, ਅਸੀਂ ਖੜੇ ਹਾਂ ਜੀ ਸਾਰਿਆਂ ਨਾਲ। ਹਾਂਜੀ।
ਸਰਪੰਚ ਸਾਹਿਬ, ਕਿੰਨਾ ਕਿੰਨਾ ਕੁ ਨੁਕਸਾਨ ਹੋਇਆ ਪਿੰਡ ਦਾ?
ਇਹ ਘੱਟੋ ਘੱਟ ਜੀ ਖੇਤਾਂ ਦਾ ਤਾਂ ਦੇਖਿਆ ਜਾਵੇ ਤੇ 6-700 ਏਕੜ ਆ ਜੀ, ਜਿਹੜਾ ਸਾਡੇ ਪਿੰਡ ਦਾ ਬਿਲਕੁਲ ਖਤਮ ਹੋ ਗਿਆ ਜੀ। ਤੇ ਜੇ ਆਪਾਂ ਘਰਾਂ ਦੀ ਗੱਲ ਕਰੀਏ, ਘੱਟੋ ਘੱਟ 8-10 ਘਰ ਆ ਜਿਨ੍ਹਾਂ ਦੀਆਂ ਛੱਤਾਂ ਵੀ ਢਹਿ ਚੁੱਕੀਆਂ ਜੀ। ਹਾਂ।
ਅੱਛਾ, ਮਤਲਬ ਘਰ 8-10 ਹੈਗੇ ਜਿਨ੍ਹਾਂ ਦੇ ਛੱਤਾਂ ਢਹਿ ਗਈਆਂ।
ਛੱਤਾਂ
ਪਿੰਡ ਦੇ ਵਿੱਚ ਪਾਣੀ ਵੜ ਰਿਹਾ ਜੀ ਹੁਣ?
ਪਿੰਡ ਦੇ ਵਿੱਚ ਵੜ ਰਿਹਾ ਜੀ ਹੁਣ। ਹੁਣ ਤੋਂ ਬਾਅਦ ਜੇ ਖੁੱਟ ਵੀ ਪਾਣੀ ਵਧਿਆ ਤਾਂ ਉਹ ਪਿੰਡ ਦੇ ਵਿੱਚ ਹੀ ਹੈ ਜੀ।
ਪਿੰਡ ਦੇ ਵਿੱਚ ਹੀ ਜਾਣਾ ਹੈ ਤੇ ਨੁਕਸਾਨ ਕਾਫੀ ਹੋਵੇਗਾ।
ਬਿਲਕੁਲ ਜੀ, ਕਾਫੀ, ਘੱਟੋ ਘੱਟ ਸਾਡੇ 60-70 ਘਰ ਆ ਜਿਹੜੇ ਪਾਣੀ ਦੇ ਮਾਰ ਥੱਲੇ ਆ ਜਾਣੇ ਆ ਜੀ।
60-70 ਘਰ। ਬਈ ਤੁਸੀਂ ਨੌਜਵਾਨ ਆਏ ਹੋ, ਕੀ ਕੀ ਦੇਖ ਰਹੇ ਹੋ ਬਈ ਹੁਣ ਹਾਲਾਤ?
ਜੋ ਕਿ ਭਾਜੀ ਆਪਾਂ ਨੂੰ ਮਤਲਬ ਇਹੀ ਸਰਕਾਰਾਂ ਨੂੰ ਇਹ ਚੀਜ਼ਾਂ ਸਮਝਣੀਆਂ ਚਾਹੀਦੀਆਂ ਆ ਵੀ ਇਸ ਟਾਈਮ ਆਪਾਂ ਨੂੰ ਮੋਢੇ ਨਾਲ ਮੋਢਾ ਲਾ ਕੇ ਖੜਨ ਦਾ ਸਮਾਂ ਆ। ਇਹ ਕੋਈ ਜ਼ਿਆਦਾ ਜਿੱਦਾਂ ਹੁਣ ਕੋਈ ਤੁਸੀਂ ਕੱਲ੍ਹ ਦੇ ਸਕਦੇ ਆ ਵੀ ਇੱਥੇ ਤਰਪੈਲਾ ਲਾ ਕੇ ਆਏ ਆ ਜੀ, ਵੀ ਅਸੀਂ ਕੋਈ ਤਰਪੈਲਾ ਦੇ ਭੁੱਖੇ ਆ। ਇਹ ਚੀਜ਼ਾਂ ਸਮਝਣੀਆਂ ਚਾਹੀਦੀਆਂ ਆ ਕਿ ਇਹ ਜਿਹੜੇ ਜਿਹੜੇ ਜੀ ਉਹਨਾਂ ਦੇ ਨਾਲ ਵੀ ਤੁਰੇ ਫਿਰਦੇ ਆ, ਇਹ ਉਹਨਾਂ ਨੂੰ ਵੀ ਸਮਝਣਾ ਚਾਹੀਦਾ ਕਿ ਆਪਾਂ ਨੂੰ ਇੱਕ ਦੂਜੇ ਨਾਲ ਇਹ ਮੋਢੇ ਨਾਲ ਮੋਢਾ ਲਾ ਕੇ ਖੜਨ ਦੀ ਜ਼ਰੂਰਤ ਆ। ਜੋ ਕਿ ਤੁਸੀਂ ਦੇਖ ਸਕਦੇ ਆ ਹੋਰ ਜੇ ਇੱਦਾਂ ਹੀ ਪਾਣੀ ਦਾ ਬਹਾਵ ਚੱਲਦਾ ਰਿਹਾ ਤੇ ਇਹ ਸਾਰਾ ਪਾਣੀ ਘਰਾਂ ਦੇ ਵਿੱਚ ਵੜ ਜਾਣਾ ਹੈ। ਤੇ ਇਹ ਚੀਜ਼ਾਂ ਤੋਂ ਦੁੱਖ ਲੱਗਦਾ ਜੀ ਇਹ ਚੀਜ਼ਾਂ ਦਾ ਬਹੁਤ।
ਅੱਛਾ ਬਾਈ, ਤੁਸੀਂ ਪੰਜਾਬ ਨਾਮ ਦੀ ਟੀ-ਸ਼ਰਟ ਪਾਈ ਹੈ, ਹਾਲਾਤ ਕੀ ਨੇ ਪੰਜਾਬ ਦੇ ਬਈ?
ਪੰਜਾਬ ਦੇ ਹਾਲਾਤ ਬਾਈ ਇਹ ਸਰਕਾਰਾਂ ਦੀ ਮਿਹਰਬਾਨੀ ਆ। ਇਹ ਤੁਹਾਨੂੰ ਵੀ ਪਤਾ ਆ, ਸਾਨੂੰ ਵੀ ਪਤਾ ਆ, ਇਹ ਹੜ੍ਹ ਆਏ ਨਹੀਂ ਲਿਆਂਦੇ ਗਏ, ਮੈਨ ਮੇਡ ਹੜ੍ਹ ਆਏ। ਤੁਹਾਨੂੰ ਪਤਾ ਆ ਜੇ ਐਡੇ ਡਿਪਾਰਟਮੈਂਟ ਬੈਠੇ ਆ, ਉਹਨਾਂ ਨੂੰ ਪਤਾ ਕਿ ਪਾਣੀ ਨੂੰ ਕਿੱਦਾਂ ਕੰਟਰੋਲ ਕਰਨਾ। ਤੁਸੀਂ ਉਸ ਹਿਸਾਬ ਨਾਲ ਹਰ ਇੱਕ ਸਟੇਟ ਨੂੰ ਪਾਣੀ ਦੇਈ ਚਲੋ ਵੀ ਤਾਂ ਜਿੰਨਾ ਤੁਹਾਨੂੰ ਲੱਗਦਾ ਵੀ ਕੰਟਰੋਲ ਆ। ਹੁਣ ਇਸ ਟਾਈਮ ਵੀ ਪੰਜਾਬ 'ਚ ਕਿਉਂ ਹੜ੍ਹ ਆਏ ਆ? ਰਾਜਸਥਾਨ ਵੀ ਬੈਠਾ ਆ, ਉਹ ਕਹਿੰਦੇ ਸਾਨੂੰ ਵੀ ਪਾਣੀ ਚਾਹੀਦਾ, ਹਰਿਆਣਾ ਵੀ ਪਾਣੀ ਮੰਗ ਰਿਹਾ। ਤੁਹਾਨੂੰ ਪਤਾ ਇਹ ਸਾਰਾ ਮਤਲਬ ਪੰਜਾਬ ਨੂੰ ਵੱਡੀਆਂ ਕੰਪਨੀਆਂ ਦੇ ਮਤਲਬ ਰਿਗਾਰਡਿੰਗ ਉਹਨਾਂ ਨੂੰ ਕੀਤਾ ਜਾ ਰਿਹਾ ਹੈ ਮੈਨੂਪਲੇਟ ਕਿ ਵੀ ਆਪਾਂ ਪੰਜਾਬ ਨੂੰ ਕਿਸ ਤਰ੍ਹਾਂ ਖਰਾਬ ਕਰੀਏ। ਪਹਿਲਾਂ ਇਹਨਾਂ ਨੇ MSP ਦਾ ਮੁੱਦਾ ਚੱਕਿਆ, ਸੈਕੰਡਲੀ ਇਹਨਾਂ ਨੇ ਫਿਰ ਆਪਣੇ ਆਹ ਲੈਂਡ ਪੂਲਿੰਗ ਦਾ ਮੁੱਦਾ ਚੱਕਿਆ, ਹੁਣ ਉਹ ਖਤਮ ਆ। ਇਹਨਾਂ ਨੂੰ ਪਤਾ ਵੀ ਕਿਸੇ ਤਰ੍ਹਾਂ ਕਿ ਪੰਜਾਬ ਨੂੰ ਖਤਮ ਕਰੀਏ, ਕਿਉਂਕਿ ਇੱਥੇ ਕਾਰਪੋਰੇਟ ਕੰਪਨੀਜ਼ ਆ, ਉਹਨਾਂ ਦਾ ਇੱਥੇ ਕਬਜ਼ਾ ਕਰਨਾ ਚਾਹੁੰਦੀਆਂ ਕਿ ਅਸੀਂ ਆਪਣੇ ਬਿਜ਼ਨਸ। ਤੁਹਾਨੂੰ ਪਤਾ ਹੁਣ ਜਿਹੜੇ ਰੋਡ ਬਣਦੇ ਪਏ, ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਕਿ ਇਹ ਬਾਏ ਰੋਡ ਤੁਹਾਨੂੰ ਪਤਾ ਚਾਈਨਾ, ਰਸ਼ੀਆ, ਮਤਲਬ ਇੰਟਰਨੈਸ਼ਨਲ ਟ੍ਰੇਡ ਇਹਨਾਂ ਨਾਲ ਸ਼ੁਰੂ ਹੋਣਾ ਆ। ਤੇ ਇਸ ਕਰਕੇ ਵੀ ਇਹ ਇਦਾਂ ਆ ਕਿ ਵੱਡੀਆਂ ਵੱਡੀਆਂ ਇੰਡਸਟਰੀਆਂ, ਕੰਪਨੀਆਂ ਲਾ ਲਓ, ਉਹਨਾਂ ਦੀ ਨਿਗਾਹ ਪੰਜਾਬ ਦੀ ਜ਼ਮੀਨਾਂ ਤੇ ਆ, ਇਹ ਕਬਜ਼ਾ ਕਰਨਾ ਚਾਹੁੰਦੇ ਆ।
ਮਤਲਬ ਇਹ ਕਬਜ਼ਾ ਕਰਨਾ ਚਾਹੁੰਦੇ ਨੇ, ਨਿਗਾਹ ਪੰਜਾਬ ਦੇ ਉੱਪਰ ਨੇ ਇਹ ਵੱਡੀਆਂ ਕੰਪਨੀਆਂ ਦੀਆਂ। ਠੀਕ ਹੈ ਬਾਈ ਜੀ, ਆ ਬਸ ਦੋ ਕੁ ਬਾਈ ਹੋਰ ਨੇ, ਉਹਨਾਂ ਦੇ ਨਾਲ ਜ਼ਰੂਰ ਗੱਲਬਾਤ ਕਰਾਂਗੇ। ਭਾਜੀ, ਨੁਕਸਾਨ ਕਿੰਨਾ ਕੁ ਨੁਕਸਾਨ ਹੋਇਆ ਜੀ ਤੁਹਾਡਾ?
ਨੁਕਸਾਨ ਆਪਣਾ ਝੋਨੇ ਦਾ ਹੋਇਆ ਜੀ, 3.5 ਖੱਤੇ ਆ ਜੀ, ਉਹ ਸਾਰੇ ਹੀ ਡੁੱਬ ਗਏ ਹਨ ਜੀ, ਐਨ ਪੂਰਾ ਤੇ ਬਿਲਕੁਲ ਨਹੀਂ ਦੀਦਾ ਜੀ। ਬਸ ਇਹ ਨੁਕਸਾਨ ਹੈ।
ਕੋਈ ਆਇਆ ਹੁਣ ਤੱਕ ਬਈ? ਉਹ ਕਹਿੰਦੇ ਵੀ ਸਰਕਾਰ ਤਾਂ ਕਹਿੰਦੇ ਕੰਮ ਗਰਾਊਂਡ ਰਿਪੋਰਟ ਤੇ ਕਰਦੀ ਪਈ ਹੈ।
ਸਰਕਾਰਾਂ ਨੇ ਕਿੱਥੇ ਆਉਣਾ ਜੀ, ਸਰਕਾਰਾਂ ਕੋਲ ਗੱਲਾਂ ਆ ਬਸ, ਚੁਟਕਲੇ ਆ ਬਸ, ਇਹਨਾਂ ਕੋਲ ਤਾਂ ਹੋਰ ਕੁਝ ਨਹੀਂ ਹੈਗਾ ਜੀ ਬਸ।
ਹੂੰ ਹੂੰ ਅੱਛਾ ਬਾਪੂ ਜੀ, ਕਹਿੰਦੇ ਸਰਕਾਰ ਗਰਾਊਂਡ ਰਿਪੋਰਟ ਕੰਮ ਕਰਦੀ ਹੈ, ਪਿੰਡ 'ਚ ਵੜੀ ਹੈ?
ਸਾਨੂੰ ਤਾਂ ਕੁਛ ਪਤਾ ਨਹੀਂ ਲੱਗਾ ਹਾਲੇ ਤੱਕ, ਅਸੀਂ ਪਿੰਡੇ ਹੀ ਰਹਿੰਦੇ ਭਰਾਵਾ।
ਭਗਵੰਤ ਮਾਨ ਕਹਿੰਦਾ ਵੀ ਥੱਲੇ ਬਹਿ ਕੇ ਫੁਲਕਾ ਛਕਦੇ ਹੋਏ ਨਜ਼ਰ ਆਏ, ਫੋਟੋਆਂ ਉਹਨਾਂ ਦੀ ਵਾਇਰਲ ਬੜੀ ਹੋਈ, ਆਏ ਕੋਈ ਇੱਦਾਂ?
ਸਾਨੂੰ ਨਹੀਂ ਕੋਈ ਦੱਸਦਾ ਇੱਥੇ। ਸਾਨੂੰ ਕੋਈ ਨਹੀਂ ਇੱਥੇ ਸਾਡੇ ਪਿੰਡ ਤੱਕ, ਕਈ 3-4 ਦਿਨ ਹੋ ਗਏ ਘੁੰਮਦੇ ਫਿਰਦੇ, ਪਿੰਡ 'ਚ ਹੀ ਰਹਿੰਦੇ ਆ। ਸਾਡੇ ਵੀ ਇੱਥੇ 16-17 ਖੇਤੇ ਤੇ ਡੁੱਬੇ ਪਏ ਆ।
ਪਾਣੀਆਂ ਦੇ ਵਿੱਚ ਇੱਦਾਂ ਤੁਰ ਰਹੇ ਹੋ ਤੁਸੀਂ ਤੇ ਕੋਈ ਨਾ ਪ੍ਰਸ਼ਾਸਨ ਦਾ ਆਇਆ ਨਾ ਸਰਕਾਰੀ ਨੁਮਾਇੰਦਾ ਆਇਆ ਕੋਈ ਵੀ?
ਆਉਂਦੇ ਹੋਣਗੇ ਕੋਈ ਨਾ ਕੋਈ, ਆਪਣਾ ਆਪਣਾ ਫੋਟੋ ਕਰਾ ਕੇ ਚੱਲ ਜਾਂਦੇ, ਸਾਨੂੰ ਨਹੀਂ ਕੋਈ ਮਿਲਿਆ।
ਹੂੰ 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 ਅੱਛਾ ਬਾਈ, ਭਗਵੰਤ ਮਾਨ ਹੋਰਾਂ ਦੀ ਫੋਟੋ ਦੇਖੀ ਹੈ ਤੁਸੀਂ? ਮੇਰੇ ਖਿਆਲ ਨਾਲ ਵਾਇਰਲ ਹੁੰਦੀ ਪਈ ਹੈ।
ਹਾਂਜੀ।
ਉਹ ਉਦਾਂ ਦੀ ਕੋਈ ਕਰਕੇ ਗਿਆ ਵੀ ਇੱਧਰ ਦੇ ਕੰਮ ਕਰਕੇ ਗਿਆ ਕੋਈ ਕਿ ਬਈ ਅਸੀਂ ਵੀ ਆਏ ਆ ਗਰਾਊਂਡ ਰਿਪੋਰਟ ਕਰਨ, ਇੱਦਾਂ ਦਾ ਕੋਈ ਸਰਕਾਰੀ ਮੁਲਾਜ਼ਮ ਆਇਆ, ਕੋਈ ਮੰਤਰੀ ਆਇਆ?
ਖਿਆਲ ਕੋਈ ਨਹੀਂ ਆਇਆ। ਹੁਣ ਆਉਣਗੇ ਜਿੱਦਾਂ ਨਾ, ਜਦੋਂ ਅਸੀਂ ਆਉਂਦੇ ਨਾ, ਮੀਡੀਆ ਆਉਂਦਾ ਫੇਰ ਆਉਂਦੇ ਆ, ਫੇਰ ਆਪਣਾ ਪ੍ਰਸ਼ਾਸਨ ਲੈ ਕੇ ਆਉਂਦੇ ਆ। ਜਦੋਂ ਦੇਖੋ ਅਸੀਂ ਸਾਨੂੰ ਮਤਲਬ ਇੰਨਾ ਵੀ ਅਧਿਕਾਰ ਹੈ ਨਹੀਂ ਵੀ ਅਸੀਂ ਆਪਣੇ ਦੁੱਖ ਸੁੱਖ ਜਾਂ ਕੋਈ ਲਾਈਵ ਹੋਈਏ, ਸਾਨੂੰ ਅਧਿਕਾਰ ਨਹੀਂ ਹੈ। ਆਉਣਗੇ ਜਦੋਂ ਹੁਣ ਅਸੀਂ ਨਾ ਪਾਉਣਗੇ, ਹੁਣ ਦੇਖਣਗੇ ਵੀ ਸਾਡਾ ਵਿਰੋਧ ਹੋ ਰਿਹਾ, ਹੁਣ ਆਉਣਗੇ, ਲੋਕਾਂ ਨੂੰ ਬਸ ਸ਼ੋਅ ਕਰਨ ਆਉਣਗੇ ਵੀ ਅਸੀਂ ਆਏ ਆ। ਆਉਣਾ ਕਰਨਾ ਕੀ ਆਣ ਕੇ ਇਹਨਾਂ ਨੇ? ਇਹ ਭਰਪਾਈ ਇੱਕ ਦਿਨ ਦੀ ਥੋੜ੍ਹਾ ਆ, ਇਹਦੇ ਲਈ ਤਾਂ ਕੋਈ ਵੱਡਾ ਪੈਕੇਜ ਮਿਲੂਗਾ ਫੇਰ ਹੀ ਕਰੂਗੇ। ਹੁਣ ਜੇ ਪਿੰਡ ਜਾ ਕੇ ਆਪਾਂ ਕਿਸੇ ਨੂੰ ਕੋਈ ਛੋਟੇ ਛੋਟੇ ਚੀਜ਼ਾਂ ਤੇ ਉਹਦੇ ਨਾਲ ਹੀ ਭਰਪਾਈ ਨਹੀਂ ਹੋਣੀ ਇਹ ਤਾਂ। ਹਾਂਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤਾਂ ਬਿਲਕੁਲ ਆ ਤੁਹਾਨੂੰ ਇੱਕ ਬਸ ਮੈਂ ਅੱਗੇ ਦੀ ਤਸਵੀਰ ਤੁਹਾਨੂੰ ਜ਼ਰੂਰ ਦਿਖਾਊਂਗਾ। ਆ ਜ਼ਰੂਰ ਇਸ ਜਗ੍ਹਾ ਦੇ ਉੱਪਰ ਜ਼ਰੂਰ ਦਿਖਾਓ ਕਿ ਕਿਵੇਂ ਕਿੰਨਾ ਕੁ ਰਫ਼ਤਾਰ ਹੈ ਪਾਣੀ ਦਾ। ਤੇ ਮੈਂ ਜ਼ਰੂਰ ਤੁਹਾਨੂੰ ਇਹ ਜ਼ਰੂਰ ਦਿਖਾਣਾ ਚਾਹੁੰਦਾ ਹੈਗਾ ਕਿ ਕਿਸ ਤਰੀਕੇ ਦੇ ਨਾਲ ਇਹ ਪਾਣੀ ਜਿਹੜਾ ਹੈ ਉਹ ਮਾਰ ਕਰਦਾ ਪਿਆ ਹੈ। ਪਾਣੀ ਦੀ ਰਫ਼ਤਾਰ ਦੇਖੋ ਵੀ ਕਿੰਨੀ ਕੁ ਤੇਜ਼ ਹੈਗੀ ਹੈ ਕਿ ਆ ਮੇਰੇ ਖਿਆਲ ਨਾਲ ਜਿਹੜਾ ਹੈਗਾ ਇਹ ਉਹ ਕਟਰਾ ਐਕਸਪ੍ਰੈਸ ਹੈਗਾ, ਜੰਮੂ ਕਟਰਾ ਐਕਸਪ੍ਰੈਸ ਹੈ, ਤੇ ਉਹਦੇ ਤਹਿਤ ਇਹ ਜਿਹੜੀ ਹੈ ਉਹ ਪੂਰਾ ਪੁਲ ਬਣਦਾ ਸੀ, ਸੜਕ ਬਣਦਾ ਸੀ, ਹਾਈ ਸਪੀਡ ਇਹ ਸੜਕ ਹੈ। ਤੇ ਉਹਦੇ ਚੀਜ਼ ਦੇ ਉੱਪਰ ਦੇਖੋ ਮਾਰ ਕਿਸ ਤਰੀਕੇ ਨਾਲ ਕਰ ਰਿਹਾ ਪਾਣੀ। ਇਹ ਪੂਰਾ ਜਿਹੜਾ ਹੈਗਾ ਹੈ ਉਹਨੇ ਲਾਈਨ ਪੂਰੀ ਉਹ ਕੱਟ ਦਿੱਤੀ ਹੈਗੀ ਹੈ। ਤੇ ਜੇਕਰ ਤੁਸੀਂ ਉਸ ਜਗ੍ਹਾ ਦੇ ਉੱਪਰ ਜਾਂਦੇ ਹੋ, ਮੇਰੇ ਖਿਆਲ ਨਾਲ 7-7 8 ਫੁੱਟ ਦਾ ਵੀ ਮੁੰਡਾ ਜੇਕਰ ਹੋਊਗਾ ਤਾਂ ਉਸ ਜਗ੍ਹਾ ਦੇ ਉੱਪਰ ਡੁੱਬ ਜਾਊਗਾ, ਕਿਉਂਕਿ ਪਾਣੀ ਉਸ ਜਗ੍ਹਾ ਦੇ ਉੱਪਰ ਇੰਨਾ ਕੁ ਜ਼ਿਆਦਾ ਜਿਹੜਾ ਹੈ ਉਹ ਭਰਿਆ ਹੋਇਆ ਹੈਗਾ ਹੈ। ਤਾਂ ਇਹ ਹਾਲਾਤ ਬਈ ਇਹ ਤੁਹਾਨੂੰ ਦਿਖਾਉਣ ਲੱਗੇ ਕੁੱਕੜ ਪਿੰਡ ਦੇ ਇਹ ਹਾਲਾਤ ਨੇ। ਇਸ ਤੋਂ ਲਹਿਦਾ ਜੇਕਰ ਹੋਰ ਪਿੰਡਾਂ ਦੀ ਜੇ ਮੈਂ ਗੱਲ ਕਰਾਂ ਤਾਂ ਉਹ ਸਾਰੇ ਪਿੰਡ ਡੁੱਬੇ ਹੋਏ ਨੇ। ਕਈ ਏਕੜ ਖੇਤ ਜਿਹੜੇ ਨੇ ਜਿਨ੍ਹਾਂ ਦੀ ਫਸਲਾਂ ਜਿਹੜੀਆਂ ਨੇ ਉਹ 10-12 ਦਿਨਾਂ ਤੱਕ ਕੱਟੀਆਂ ਜਾਣੀਆਂ ਸੀ, ਉਹ ਸਾਰੀਆਂ ਖੇਤ ਜਿਹੜੇ ਖੇਤ ਨੇ ਉਹ ਡੁੱਬੇ ਹੋਏ ਨੇ। ਨੁਕਸਾਨ ਵਾਹਵਾ ਹੈ, ਪਰ ਨਾ ਤਾਂ ਇਸ ਜਗ੍ਹਾ ਦੇ ਉੱਪਰ ਕੋਈ ਸਰਕਾਰੀ ਮੁਲਾਜ਼ਮ ਆ ਰਿਹਾ ਹੈ ਤੇ ਨਾ ਹੀ ਮੰਤਰੀ ਸੰਤਰੀ ਆ ਰਹੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਇਹਨਾਂ ਮੰਤਰੀਆਂ ਵੱਲੋਂ, ਇਹਨਾਂ ਸਰਕਾਰੀ ਵਿਅਕਤੀਆਂ ਵੱਲੋਂ ਜਿਹੜਾ ਹੈ ਉਹ ਕਿਹਾ ਜਾਂਦਾ ਹੈ। ਉਹ ਤਾਂ ਹਲੇ ਪਿੰਡ ਦੇ ਲੋਕ ਜਿਹੜੇ ਨੇ ਉਹ ਉਡੀਕ ਵੀ ਰਹੇ ਨੇ। ਤਾਂ ਇਹ ਤੁਹਾਨੂੰ ਗਰਾਊਂਡ ਜ਼ੀਰੋ ਦੀ ਰਿਪੋਰਟ ਦਿਖਾਈ ਹੈ, ਜਿੱਥੇ ਹਾਲਾਤ ਬਦ ਤੋਂ ਬੱਤਰ ਜਿਹੜੇ ਨੇ ਉਹ ਦਿਨ ਪ੍ਰਤੀ ਦਿਨ ਹੁੰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਵਿਪਨ ਦੇ ਨਾਲ Raju Gupta, ਜਲੰਧਰ।